ਦਾਦੂ ਵਾਲ ਤੇ ਸਾਰੇ ਜਿਹੜੇ ਹਾਰੇ ਐ ਏਜੰਸੀਆਂ ਦੇ ਬੰਦੇ ਐ ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ ਆ ਦਾਦੂ ਵਾਲਾ ਤੇ ਜਿਹੜੇ ਆ ਲੋਕ ਐ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਲੱਕਰਾਇਆ ਦੇਖੋ ਆ ਪਰਣੀ ਸੋ ਇੱਕ ਕਲੀਅਰ ਮੈਸੇਜ ਐ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ ਦੁਕਰਾਂ ਦੀ ਦੇ ਇੱਕ ਵਲ ਕਿਵੇਂ ਕਰਨੀਆਂ ਜਿਹੜੇ ਆ ਤਾਕਤਾਂ ਲੱਗੀਆਂ ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ ਸਟਾਰਟ ਕੀਤੀ ਹੈ ਕੀ ਮਤਲਬ ਸਿੱਖ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਾਹਿਬ ਨੇ ਹੁੰਦਰ ਸਾਹਿਬ ਨੇ ਤੇ ਪਾਰਲੀਮੈਂਟਰੀ ਬੋਰਡ ਨੇ 20 ਤਰੀਕ ਤੋਂ ਭਰਤੀ ਦਾ ਐਲਾਨ ਕੀਤਾ ਸੋ ਆਮ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਅੱਜ ਮੈਂ ਬਾਦਲਪਿੰਡ ਆਂ ਜਿੱਥੇ ਦਫ਼ਤਰ ਹੈ ਸਾਡਾ ਅਕਾਲੀ ਦਲ ਦਾ ਉੱਥੇ ਸਾਡੀ ਮਹਿੰਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਦਿਸ਼ਾ ਦੇ ਤਹਿਤ ਤੇ ਉਹ ਸੰਬੰਧ ਵਿੱਚ ਮੈਂ ਅੱਜ ਆਪਣੀ ਪત્ਨੀ ਪਹਿਲੀ ਕੋ ਸ਼ਾਮਿਲ ਹੋਇਆ ਤੇ ਮੈਂਬਰਸ਼ਿਪ ਆਪਣਾ ਪਤੀ ਭਰੀ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕੀਤੀ ਹੈ ਕਿੰਨੇ ਟੀਚੇ ਕਰ ਰਹੇ ਆ ਇਥੇ ਵਰਕਰ ਜਿਹੜੇ ਦੱਸ ਰਹੇ ਸੀ ਤਕਰੀਬਨ 40000 ਵਰਕ ਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ ਸਾਡਾ ਟਾਰਗੇਟ ਹੈ ਤਕਰੀਬਨ 50 ਲੱਖ ਤੱਕ ਮੈਂਬਰਸ਼ਿਪ ਸਾਡੀ ਕੱਲ ਸਰ ਇਹ ਕੋ ਜੋ ਕੱਲ ਸ੍ਰੋਵਰੀ ਕਮੇਟੀ ਦੇ ਯਾਰਟ ਆਇਆ ਹੈ ਦੇਖੋ ਤੁਸੀਂ ਗੱਲ ਕਲੀਅਰ ਹੈ ਜਿਹੜੇ ਹਰਿਆਣੇ 'ਚ ਰਿਜ਼ਲਟ ਆਏ ਆ ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿਥ ਇੰਟਰਫੇਰੈਂਸ ਕਰਨਗੇ ਬੜੀਆਂ ਤਾਕਤਾਂ ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸੁੱਟੂ। ਅੰਦਾਦੂ ਵਾਲ ਤੇ ਸਾਰੇ ਜਿਹੜੇ ਹਾਰੇ ਐ ਏਜੰਸੀਆਂ ਦੇ ਬੰਦੇ ਐ। ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ ਆ ਦਾਦੂ ਵਾਲਾ ਤੇ ਜਿਹੜੇ ਆ ਲੋਕ ਐ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ हरियाणा लक रहा है देखो आप हार गए सो एक क्लियर मैसेज है આ ताकतਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ ਜਿਹੜੇ ਆ ताकतਾਂ ਲੱਗੀਆਂ ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ